ਪ੍ਰਯਾਗਰਾਜ ਦੇ ਵਿੱਚ ਚੱਲ ਰਹੇ ਮਹਾਂਕੁੰਭ ਮੇਲੇ ਦੇ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਰਿਪੋਰਟਾਂ ਮੁਤਾਬਕ ਮਹਾਂਕੁੰਭ ਮੇਲੇ ਦੇ ਵਿੱਚ ਸਿਲੰਡਰ ਫਟਣ ਕਾਰਨ ਅੱਗ ਲੱਗ ਗਈ। ਘੱਟੋ ਘੱਟ ਚਾਲੀ ਝੋਪੜੀਆਂ ਤੇ ਛੇ ਟੈਂਟ ਸੜ ਕੇ ਸਵਾਹ ਹੋ ਗਏ। ਇਹਨਾਂ ਦੇ ਵਿੱਚ ਰੱਖੇ ਤੇਰਾਂ ਐਲਪੀਜੀ ਸਿਲੰਡਰ ਵੀ ਅੱਗ ਦੀ ਲਪੇਟ ਦੇ ਵਿੱਚ ਆ ਗਏ। ਚਾਰੇ ਪਾਸੇ ਹਫੜਾ ਦਫੜੀ ਮਚ ਗਈ ਤੇ ਹਰਿਆਣਾ, ਸਿਲੀਗੁੜੀ ਅਤੇ ਪ੍ਰਤਾਪਗੜ੍ਹ ਦੇ ਤਿੰਨ ਸ਼ਰਧਾਲੂ ਅੱਗ ਦੇ ਵਿੱਚ ਝੁਲਸ ਗਏ, ਜਦਕਿ ਦੋ ਭਗਦੜ ਦਾ ਸ਼ਿਕਾਰ ਹੋ ਗਏ। ਅੱਗ ਲੱਗਣ ਦੀ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਦੇ ਉੱਤੇ ਪਹੁੰਚੀਆਂ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ। ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਬਾਰਾਂ ਗੱਡੀਆਂ ਭੇਜੀਆਂ ਗਈਆਂ, ਜਿਨ੍ਹਾਂ ਨੇ ਇੱਕ ਘੰਟੇ ਦੇ ਵਿਚਕਾਰ ਹੀ ਅੱਗ ਦੇ ਉੱਤੇ ਕਾਬੂ ਪਾ ਲਿਆ। ਇੱਕ ਸੰਨਿਆਸੀ ਦੇ ਇੱਕ ਲੱਖ ਰੁਪਏ ਦੇ ਨੋਟ ਸੜ ਗਏ। ਜਿਸ ਸਮੇਂ ਹੇਠਾਂ ਤੰਬੂ ਨੂੰ ਅੱਗ ਲੱਗੀ ਤਾਂ ਉਸ ਸਮੇਂ ਇੱਕ ਰੇਲ ਗੱਡੀ ਵੀ ਪੁਲ ਦੇ ਉੱਪਰੋਂ ਲੰਘ ਰਹੀ ਸੀ। ਖੁਸ਼ਕਿਸਮਤੀ ਨਾਲ ਅੱਗ ਦੀਆਂ ਲਪਟਾਂ ਟ੍ਰੇਨ ਤੱਕ ਨਹੀਂ ਪਹੁੰਚੀਆਂ। ਇਹ ਦੱਸਿਆ ਜਾਂਦਾ ਹੈ ਕਿ ਰਸੋਈ ਦੇ ਵਿੱਚ ਛੋਟੇ ਸਿਲੰਡਰ ਚੋਂ ਚਾਹ ਬਣਾਉਂਦੇ ਸਮੇਂ ਗੈਸ ਲੀਕ ਹੋ ਗਈ। ਇਸ ਤੋਂ ਬਾਅਦ ਉੱਠੀ ਚੰਗਿਆੜੀ ਨੇ ਪਲਾਂ ਦੇ ਵਿੱਚ ਇੱਕ ਵੱਡੇ ਧਮਾਕੇ ਦਾ ਰੂਪ ਧਾਰਨ ਕਰ ਲਿਆ।